ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਹਫਤਾ ਭਰ ਪਹਿਲਾਂ ਗੋਪਾਲ ਨਗਰ ਮਹੱਲੇ ਦੇ ਵਿੱਚ ਇੱਕ ਘਰ ਨੂੰ ਚੋਰਾਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਅੱਜ ਫਿਰ ਇਸ ਮੁਹੱਲੇ ਦੇ ਇੱਕ ਘਰ ਨੂੰ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੱਸਦੇ ਕਿ ਘਰ ਵਾਲੇ 10 ਦਿਨ ਤੋਂ ਦਿੱਲੀ ਕਿਸੇ ਵਿਆਹ ਸਮਾਗਮ ਦੇ ਵਿੱਚ ਗਏ ਹੋਏ ਸਨ। ਜਾਣਕਾਰੀ ਦਿੰਦੇ ਹੋਏ ਮਕਾਨ ਮਾਲਕ ਰਣਜੀਤ ਸਿੰਘ ਦੇ ਭਤੀਜੇ ਬਿਕਰਮ ਨੇ ਦੱਸਿਆ ਕਿ ਉਸ ਦੇ ਚਾਚਾ ਦਾ ਪਰਿਵਾਰ 10 ਦਿਨ ਤੋਂ ਦਿੱਲੀ ਗਿਆ ਹੋਇਆ ਹੈ। ਅੱਜ ਕਿਸੇ ਨੇ ਫੋਨ ਤੋਂ ਦੱਸਿਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਨੇ ਅਤੇ ਜਦੋਂ ਆ ਕੇ ਦੇਖਿਆ ਗਿਆ ਤਾਂ ਅੰਦਰ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਹੋਏ ਸਨ। ਉਹਨਾਂ ਕਿਹਾ ਕਿ ਪੂਰੇ ਨੁਕਸਾਨ ਬਾਰੇ ਤਾਂ ਘਰ ਵਾਲੇ ਹੀ ਆ ਕੇ ਦੱਸ ਸਕਣਗੇ, ਪਰ ਜਿੱਥੋਂ ਤੱਕ ਉਹਨਾਂ ਦੀ ਜਾਣਕਾਰੀ ਹੈ 3-4 ਤੋਲੇ ਸੋਨੇ ਗਹਿਣੇ ਤੇ ਇਸ ਦੇ ਨਾਲ ਹੀ 15 ਤੋਂ 20 ਹਜ਼ਾਰ ਦੀ ਨਕਦੀ ਅਤੇ ਹੋਰ ਵੀ ਕਾਫੀ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ ਨੇ।
ਸਰ, ਮੇਰਾ ਨਾਮ ਤੇ ਨਕੁਲ ਆ, ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ। ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ, ਟੀਟਾ ਕਹਿੰਦੇ ਜਿਨ੍ਹਾਂ ਨੂੰ। ਉਹਨਾਂ ਨੇ ਬੇਟੀ ਦੀ ਮੈਰਿਜ ਕੀਤੀ ਕੋਈ 10 ਕੁ ਦਿਨ ਪਹਿਲਾਂ, 10 ਕੁ ਦਿਨ ਪਹਿਲਾਂ ਮੈਰਿਜ ਉਹਨਾਂ ਦੀ ਬੇਟੀ ਦੀ। ਉਹ ਫਿਰ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ, ਤੇ ਉਹਨਾਂ ਦਾ ਜੋ ਵਿਚਾਰੇ ਦਿਹਾੜੀ ਲਾਉਂਦੇ ਨੇ, ਜੋ ਕਮਾਇਆ, ਜੋ ਜੋੜਿਆ, ਸਾਰਾ ਕੁਝ ਥੋੜਾ ਕੁਝ ਘਰੇ ਪਿਆ ਸੀ। ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਨੇ, ਕੈਸ਼ ਵੀ ਥੋੜਾ ਲੈ ਗਏ ਨੇ ਤੇ ਗੋਲਡ ਵੀ ਲੈ ਗਏ ਨੇ। ਤੇ ਦੱਸਣਾ ਚਾਹੁੰਦੇ ਹਾਂ ਕਿ ਇਹ ਵੀ ਮੇਰੇ ਵਾਰਡ ਦੇ ਨੇ, ਇਹਨਾਂ ਦੇ ਘਰੇ ਕੋਈ 15-20 ਦਿਨ ਪਹਿਲਾਂ ਚੋਰੀ ਹੋਈ ਹੈ। ਇਹਨਾਂ ਦਾ ਬੇਟਾ ਆ। ਇਹਨਾਂ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ, ਕਿੱਥੇ ਰਹਿੰਦੇ ਨੇ, ਕਿਹੜੀ ਗਲੀ 'ਚ ਰਹਿੰਦੇ ਨੇ। ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15-20 ਦਿਨਾਂ 'ਚ ਕਿ ਐਸਐਚਓ ਸਾਹਿਬ, ਕਿ ਮੇਰੇ ਮੁਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ, ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ। ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਨੇ, ਕਿੱਥੇ ਕਿੱਥੇ ਕਰ ਰਹੇ ਆ, ਪਰ ਅੱਜ ਤੱਕ ਐਸਐਚਓ ਸਾਹਿਬ ਦੇ ਕੰਨ ਤੇ ਜੂੰ ਨਹੀਂ ਰੇਂਗੀ, ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ।
ਮੇਰਾ ਨਾਮ ਮਹੱਲਾ ਗੋਪਾਲ ਨਗਰ ਆ ਭਾਈ। ਇਹ ਮੇਰੇ ਚਾਚਾ ਜੀ ਦਾ ਘਰ ਆ। ਇਹ ਦਿੱਲੀ ਵਿਆਹ ਗਏ ਹੋਏ ਆ ਤੇ ਮਤਲਬ ਕਿ ਪਰਸੋਂ ਗਏ ਸੀਗੇ, ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇੱਧਰ ਤਾਲੇ ਤੂਲੇ ਟੁੱਟ ਗਏ ਆ ਘਰ। ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ ਗੋਲਡ ਵਗੈਰਾ ਪਿਆ ਸੀਗਾ, ਕੈਸ਼ ਵੀ ਸੀਗਾ, ਉਹ ਸਾਰਾ ਹੀ ਲੈ ਗਏ ਆ। ਤੇ ਮਤਲਬ ਕਿ ਅਸੀਂ ਚਾਹੁੰਦੇ ਆ ਕਿ ਸਰਕਾਰ ਵੱਲੋਂ, ਕਿ ਪੁਲਿਸ ਵੱਲੋਂ ਕਿ ਤੇ।